Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਚੱਕ ਪੱਖੀ ਵਿੱਚ ਅਨੋਖਾ ਮਾਮਲਾ ਸਾਹਮਣੇ ਆਇਆ ਹੈ। ਕਿਸੇ ਸ਼ਰਾਰਤੀ ਅਨਸਰ ਵੱਲੋਂ ਗੁਰਤੇਜ ਸਿੰਘ ਦੀ ਪੈਲੀ ਵਿੱਚ ਲੱਗੇ ਖੰਭੇ ਉੱਪਰ ਲੋਹੇ ਦੀ ਤਾਰ ਸੁੱਟ ਦਿੱਤੀ, ਜਿਸ ਨਾਲ ਖੰਭੇ ਅਤੇ ਪੈਲੀ ਵਿੱਚ ਕਰੰਟ ਆ ਗਿਆ। ਗੁਰਤੇਜ ਸਿੰਘ ਨੂੰ ਪਹਿਲਾਂ ਇਸ ਦੀ ਖਬਰ ਨਹੀਂ ਸੀ। ਜਦੋਂ ਉਹ ਖਾਦ ਪਾਉਣ ਲਈ ਕਿਆਰੇ ਦੇ ਦੂਜੇ ਪਾਸੇ ਤੋਂ ਝੋਨੇ ਵਿੱਚ ਵੜਿਆ ਤਾਂ ਉਸ ਨੂੰ ਕਰੰਟ ਲੱਗਿਆ। ਗੁਰਤੇਜ ਸਿੰਘ ਦੇ ਜਾਣਕਾਰੀ ਦੇਣ ਅਨੁਸਾਰ ਜੇਕਰ ਉਹ ਖੰਭੇ ਦੇ ਜ਼ਿਆਦਾ ਨੇੜੇ ਹੁੰਦਾ ਤਾਂ ਸ਼ਾਇਦ ਜ਼ਿਆਦਾ ਕਰੰਟ ਵੀ ਲੱਗ ਸਕਦਾ ਸੀ। ਇਸੇ ਤਰ੍ਹਾਂ ਜੇਕਰ ਕੋਈ ਹੋਰ ਆ ਜਾਂਦਾ ਜਿਸ ਨੂੰ ਇਸ ਦਾ ਨਹੀਂ ਪਤਾ ਸੀ ਤਾਂ ਕੋਈ ਹੋਰ ਅਣਸੁਖਾਵੀਂ ਘਟਨਾ ਵੀ ਹੋ ਸਕਦੀ ਸੀ। ਗੁਰਤੇਜ ਸਿੰਘ ਦੇ ਪਰਿਵਾਰ ਵੱਲੋਂ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਮਸਲੇ ਦੀ ਪੋਣ-ਛਾਣ ਕਰਕੇ ਆਰੋਪੀ ਤੇ ਸਖਤ ਕਾਰਵਾਈ ਕੀਤੀ ਜਾਵੇ। ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਇਹ ਮੈਨੂੰ ਕਹਿੰਦਾ ਵੀ ਡਾਇਰੈਕਟ ਐ ਆਉਂਦਾ। ਮੈਂ ਕਿਹਾ ਵੀ ਜੇ ਤਾਂ ਡੀਪ ਆਈ ਫੇਰ ਤਾਂ ਨਹੀਂ ਆਉਂਦਾ।
ਤੁਸੀਂ ਤਾਂ ਕੰਮ ਕਰਦੇ ਹੋ, ਤੁਹਾਨੂੰ ਪਤਾ ਨਾ।
ਹਾਂਜੀ ਸਰ, ਨਾਮ ਤੁਹਾਡਾ?
ਮੇਰਾ ਗੁਰਤੇਜ ਸਿੰਘ ਜੀ।
ਗੁਰਤੇਜ ਸਿੰਘ ਜੀ, ਕੀ ਵਾਰਦਾਤ ਹੋਈ ਹੈ ਜਿਹੜਾ ਤੁਸੀਂ ਇੱਥੇ ਇਕੱਠੇ ਹੋਏ ਹੋ?
ਇਹ ਆਪਣੇ ਨਾ ਵੀ ਵਾਹਣ ਦੇ ਵਿੱਚ ਖੰਭਾ ਲੱਗਿਆ ਹੋਇਆ।
ਜੀ।
ਇਹਦੇ ਉੱਤੇ ਕੋਈ ਸ਼ਰਾਰਤੀ ਅਨਸਰ ਨੇ ਤਾਰ ਰੱਖ ਕੇ ਤੇ ਵੀ ਕੋਈ ਖਿੱਚ ਨਾਲ ਕਰੰਟ ਲਾਇਆ। ਉਹਦੇ ਕਰਕੇ ਸਾਰੇ ਵਾਹਣ ਦੇ ਵਿੱਚ ਕੱਲ ਪਾਣੀ ਦੇ ਵਿੱਚ ਕਰੰਟ ਆ ਗਿਆ ਸੀ।
ਜੀ।
ਤੇ ਮੈਂ ਪਦਾਨ ਪਾਉਣ ਆਇਆ ਸੀਗਾ ਤੇ ਮੈਨੂੰ ਕਰੰਟ ਲੱਗਿਆ ਤੇ ਮੈਂ ਉਸ ਤੋਂ 15 ਕਰਮਾਂ ਪਿੱਛੇ ਹੀ ਮੁੜ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਆ ਕੇ ਦੇਖਿਆ ਤੇ ਇੱਥੇ ਕਿਸੇ ਸ਼ਰਾਰਤੀ ਅਨਸਰ ਦੀ ਤਾਰ ਸਿੱਟੀ ਹੋਈ ਸੀਗੀ, ਉਹਦੇ ਕਰਕੇ ਵੀ ਮੈਨੂੰ ਕਰੰਟ ਲੱਗਿਆ। ਤੇ ਉਸ ਤੋਂ ਬਾਅਦ ਅੱਜ ਸਾਰੇ ਇਕੱਠੇ ਹੋ ਕੇ ਤੇ ਮੈਂ ਮੀਡੀਆ ਸਾਹਮਣੇ ਕਰੀਏ, ਹਰੇਕ ਹੋਰ ਕਿਸੇ ਨਾਲ ਜਾਨੀ ਨੁਕਸਾਨ ਨਾ ਹੋਵੇ। ਅਸੀਂ ਤਾਂ ਚਲੋ ਵੀ ਇਹ ਹੁਣ ਤਾਰ ਉਤਾਰਨ ਲੱਗੇ ਆ।
ਜੀ, ਇਹ ਕਦੋਂ ਦੀ ਗੱਲ ਹੈ ਜੀ?
ਇਹ ਕੱਲ ਦੀ ਗੱਲ ਹੈ ਜੀ, ਕੱਲ 4 ਵਜੇ ਦੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਹਦਾ?
ਮੈਨੂੰ ਕੱਲ 4 ਵਜੇ ਪਤਾ ਲੱਗਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਉਹ ਇਹੀ ਮੰਗ ਕਰਦੇ ਆ ਜੀ, ਸ਼ਰਾਰਤੀ ਜੋ ਅਨਸਰ ਨੇ ਕੀਤਾ ਵੀ ਉਹ ਇਹ ਇਦਾਂ ਨਹੀਂ ਕਰਨਾ ਚਾਹੀਦਾ। ਜੋ ਵੀ ਕਿਸੇ ਨਾਲ ਹੈਗਾ ਰੌਲਾ ਜਾਂ ਕੁਝ ਵੀ ਆ, ਆਪਦਾ ਬਹਿ ਕੇ ਜਾਂ ਸਿੱਧਾ ਗੱਲ ਕਰੇ ਬੰਦਾ। ਇਹ ਨਹੀਂ ਹੁੰਦਾਗਾ ਵੀ ਚੱਲ ਵੀ ਅਸੀਂ ਤਾਂ ਆਏ, ਚੱਲ ਸਾਨੂੰ ਤਾਂ ਪਤਾ ਲੱਗ ਗਿਆ। ਜੇ ਕੋਈ ਬੰਦਾ ਘਾਹ ਵੱਢਣ ਵਾਲਾ ਆ ਜਾਂਦਾ ਹੁੰਦਾ ਜਾਂ ਕੁਝ ਵੀ, ਪਿੰਡ ਦੀਆਂ ਬੁੜੀਆਂ ਆ ਜਾਂਦੀਆਂ, ਕੁਝ ਵੀ ਆ, ਕਿਹਦਾ ਜਾਨੀ ਨੁਕਸਾਨ ਹੋ ਜਾਂਦਾ ਜੀ ਉਹ।
ਹਾਂਜੀ ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਹੋਰ ਤਾਂ ਕੋਈ।
ਠੀਕ ਹੈ। ਹਾਂਜੀ ਡਾਕਟਰ ਸਾਹਿਬ, ਤਾਰ ਜਿਹੜੀ ਕਰੰਟ ਵਾਲੀ ਆ ਸਿੱਟੀ ਗਈ ਆ, ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਕੱਲ ਮੇਰੇ ਕੋਲ ਵੀਰੇ ਗਿਆ ਸੀ 5 ਵਜੇ ਤਕਰੀਬਨ।
ਜੀ।
ਸਾਡਾ ਆਪਸੀ ਵਧੀਆ ਰਿਲੇਸ਼ਨ ਆ। ਮੇਰੇ ਕੋਲ ਜਾ ਕੇ ਬੈਠ ਗਿਆ, ਮੈਨੂੰ ਚਾਚਾ ਜੀ ਆਹ ਗੱਲ ਆ।
ਜੀ।
ਫਿਰ ਆ ਕੇ ਦੇਖਿਆ ਤਾਂ ਵਾਕਈ ਉਹ ਸੀ ਜਿਹੜੀ ਤਾਰ ਸੂਤ ਲਾ ਕੇ ਕਿਨੇ ਖੰਭੇ ਨਾਲ ਲਾਈ ਪਈ ਆ।
ਜੀ।
ਤੇ ਤਾਂ ਰੱਬੀ ਵਿਚਾਰਾ ਇਹ ਬਿਜਲੀ ਦਾ ਕੰਮ ਕਰਦਾ, ਇਹਨੂੰ ਪਤਾ ਸੀਗਾ।
ਜੀ।
ਤੇ ਆਪਦੇ ਪਦਾਨ ਪਾਉਣ ਆਇਆ ਸੀ।
ਜੀ।
ਇਹਨੂੰ ਪਤਾ ਲੱਗ ਗਿਆ, ਪਿਛਾਂਹ ਮੁੜ ਗਿਆ। ਜੇ ਕੋਈ ਅਣਜਾਣ ਬੰਦਾ ਹੁੰਦਾ ਜਾਂ ਲੇਡੀਜ਼ ਆ ਜਾਂਦੀ ਤਾਂ ਉਹਨੇ ਸਿੱਧਾ ਅਗਲਾ ਕਹਿੰਦਾ ਕੰਮ ਔਖਾ ਸੀ।
ਜਾਂ ਕੋਈ ਜਾਨਵਰ ਆ ਜਾਂਦਾ ਜਾਂ ਬੰਦਾ ਆ ਜਾਂਦਾ, ਨੁਕਸਾਨ ਹੋ ਸਕਦਾ ਜੀ।
ਸਾਈਡ ਤੇ ਰਹਿ ਗਿਆ ਜੀ। ਫਿਰ ਕੋਈ ਲੇਡੀਜ਼ ਘਾਹ ਵੱਢਣ ਆ ਜਾਂਦੀ, ਨਾਲ ਬੱਚੇ ਆ ਜਾਂਦੇ ਆ।
ਹਾਂਜੀ।
ਆਪਣੀ ਪੰਜਾਬੀ ਦੀ ਆਵੇਂ ਆਦਤ ਬਣੀ ਆ, ਖੰਭੇ ਹੱਥ ਪਾ ਖੜ ਜਾਂਦੇ ਆ।
ਜੀ ਜੀ, ਬਿਲਕੁਲ।
ਬਹੁਤ ਤਗੜਾ ਨੁਕਸਾਨ ਹੋ ਸਕਦਾ ਸੀ।
ਇਹ ਕਿੱਥੋਂ ਤੱਕ ਕਰੰਟ ਜਾ ਰਿਹਾ ਜਿਹੜਾ ਇਸ ਖੰਭੇ ਦਾ?
ਲਗਭਗ 20-25 ਕਰਮਾਂ ਤੱਕ ਹੈ ਜੀ।
ਜੀ, ਤਾਂ ਹੁਣ ਦੀ ਜਿਹੜੀ ਕਾਰਵਾਈ ਹੈ ਕਿ ਬਿਜਲੀ ਵਿਭਾਗ ਨੂੰ ਦੱਸ ਦਿੱਤਾ ਗਿਆ ਜਾਂ ਕੋਈ ਦਰਖਾਸਤ ਦਿੱਤੀ ਦੀ?
ਬਿਜਲੀ ਵਿਭਾਗ ਕੋਲ ਅਸੀਂ ਜਾ ਰਹੇ ਹਾਂ, ਬਸ ਜਾਵਾਂਗੇ 12 ਕੁ ਵਜੇ।
ਠੀਕ ਹੈ ਜੀ।
ਫਿਰ ਤੁਹਾਨੂੰ ਬੁਲਾਇਆ ਸੀ ਜਾਂ ਪਿੰਡ ਦੇ ਮੋਹਤਬਰ ਬੰਦੇ ਆ, ਨੰਬਰਦਾਰ ਸਾਹਿਬ ਖੜੇ ਆ, ਬਰਾੜ ਸਾਹਿਬ ਖੜੇ ਆ।
ਜੀ।
ਅਸੀਂ ਇਹਨਾਂ ਨੂੰ ਬੁਲਾ ਕੇ ਬੈਠ ਤੁਹਾਨੂੰ ਬੁਲਾਇਆ ਸੀ। ਇਸ ਤੋਂ ਬਾਅਦ ਅਸੀਂ ਜਾਵਾਂਗੇ ਐਸਡੀਓ ਕੋਲੇ ਜਾਂ ਜੇਈ ਕੋਲੇ।
ਜੀ।
ਜਾ ਕੇ ਮੌਕਾ ਵੇਖੋ। ਬਸ ਜਿਹੜੇ ਬਿਜਲੀ ਵਿਭਾਗ ਦੇ ਮੁੰਡੇ ਸਾਡੇ ਪਿੰਡ ਕੰਮ ਕਰਦੇ, ਉਹਨਾਂ ਨੂੰ ਅਸੀਂ ਵਿਖਾਤਾ ਵੀ ਆਹ ਚੱਕਰ ਬਣਿਆ।
ਜੀ। ਇਹ ਕੋਈ ਕਿਸੇ ਤੇ ਸ਼ੱਕ ਜਾਂ ਕੋਈ ਕਿਸੇ ਤੇ ਹੈ, ਕਿਸੇ ਤੇ ਵੀ ਕਿਸੇ ਸ਼ਰਾਰਤੀ ਅਨਸਰ ਨੇ ਕੀਤਾ?
ਨਹੀਂ, ਫਿਲਹਾਲ ਕੋਈ ਸ਼ੱਕ ਨਹੀਂ, ਅਸੀਂ ਕਿਸੇ ਦੇ ਨਾਲ ਕੋਈ ਕਹਿ ਸਕਦੇ, ਪਰ ਜਿਹਨੇ ਕੀਤਾ ਬਹੁਤ ਮਾੜਾ ਕੀਤਾ ਜੀ।
ਜੀ।
ਜੇ ਕੋਈ ਗੁਰਤੇਜ ਨਾਲ ਰੌਲਾ ਕਿਸੇ ਬੰਦੇ ਦਾ ਹੈਗਾ, ਆਂਢ ਗੁਆਂਢ ਦਾ ਕਿਸੇ ਦਾ ਵੀ ਹੈਗਾ, ਤਾਂ ਉਹ ਸਿੱਧਾ ਆ ਕੇ ਕਰ ਸਕਦਾ, ਪਰ ਇਹ ਕੰਮ ਬਹੁਤ ਮਾੜਾ ਜੀ।
ਜੀ। ਇਹ ਬਹੁਤ ਮਾੜਾ, ਕਿਸੇ ਦਾ ਵੀ ਨੁਕਸਾਨ ਹੋ ਸਕਦਾ।
ਨੁਕਸਾਨ ਹੋ ਸਕਦਾ ਜੀ, ਕਿਸੇ ਦਾ ਵੀ ਹੋ ਸਕਦਾ ਸੀ। ਬਹੁਤ ਮਾੜਾ ਕੀਤਾ ਜਿਹਨੇ ਕੀਤਾ। ਪਰ ਅੱਗੇ ਤੋਂ ਅਸੀਂ ਇਹ ਕਹਿੰਦੇ ਹਾਂ, ਜੇ ਕੋਈ ਕਿਸੇ ਦਾ ਭਰਾ ਦਾ ਰੌਲਾ ਹੈਗਾ ਤੇ ਪਿੰਡ ਦੇ ਸਰਪੰਚ ਸਾਹਿਬ ਨੂੰ ਜਾਂ ਨੰਬਰਦਾਰ ਸਾਹਿਬ ਨੂੰ, ਕੁਛ ਵੀ ਪਿੰਡ ਦਾ ਮੋਹਤਬਰ ਬੰਦਾ ਜਿਹਨਾਂ ਤੇਰੀ ਬਣਦੀ ਹੈ, ਉਹਨੂੰ ਬੁਲਾ ਲੈ ਇਹਨੂੰ ਵੀ ਮੇਰਾ ਤੇਰੇ ਨਾਲ ਰੌਲਾ।
ਜੀ। ਜੀ। ਠੀਕ।
ਠੀਕ ਹੈ ਜੀ, ਇਹ ਕੰਮ ਨਹੀਂ ਕਰਨਾ ਚਾਹੀਦਾ ਇਸ ਬੰਦੇ ਨੇ, ਜਿਹਨੇ ਕੀਤਾ, ਬਹੁਤ ਮਾੜਾ ਕੀਤਾ ਜੀ।
ਠੀਕ ਹੈ, ਠੀਕ।